ਵਾਹਿਗੁਰੂ ਸਤਨਾਮ, ਸਤਨਾਮ ਵਾਹਿਗੁਰੂ ਸਤਨਾਮ, ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 376। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਹਰ ਰਸ ਛੋੜ ਹੋਛੈ ਰਸ ਮਾਤਾ, ਘਰ ਮੈਂ ਵਸਤ ਬਾਹਰ ਉਠ ਜਾਤਾ। ਸੁਣੀ ਨਾ ਜਾਈ ਸੱਚ ਅੰਮ੍ਰਿਤ ਗਾਥਾ, ਰਾੜ ਕਰਤ ਝੂਠੀ ਲਗ ਗਾਥਾ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ, ਇਹ ਅਕਥ ਕਥਾ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਹਰ ਰਸ ਛੋੜ ਹੋਸ਼ੈ ਰਸ ਮਾਤਾ। ਇਹ ਜੀਵ ਪਰਮਾਤਮਾ ਦੇ ਨਾਮ ਰਸ ਨੂੰ ਛੱਡ ਕੇ ਦੁਨੀਆ ਦੇ ਹੋਰ ਹੋਸ਼ੇ ਰਸਾਂ ਵਿੱਚ ਮਸਤ ਹੋਇਆ ਹੋਇਆ ਹੈ। ਕਾਮ ਰਸ ਹੈ, ਕੰਨਾਂ ਦਾ ਰਸ ਹੈ, ਅੱਖਾਂ ਦਾ ਰਸ ਹੈ, ਜੀਭਾ ਦਾ ਰਸ ਹੈ, ਇਹਨਾਂ ਵਿੱਚ ਮਸਤ ਹੋਇਆ ਹੈ। ਇਹ ਸਾਨੂੰ ਜੋ ਅੰਗ ਮਿਲੇ ਸਾਡੇ ਗਿਆਨ ਇੰਦਰੇ, ਇਹਨਾਂ ਦੀ ਬਾਬਤ ਤੀਜੇ ਪਾਤਸ਼ਾਹ ਅਸੀਂ ਹਰ ਰੋਜ਼ ਪੜ੍ਹਦੇ ਹਾਂ ਆਨੰਦ ਸਾਹਿਬ ਦੇ ਵਿੱਚ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕੀਤੈ ਜਿਚਰ ਹਰ ਰਸ ਪੱਲੇ ਨ ਪਾਏ। ਇਹ ਸਰਵਣੋ ਮੇਰਿਓ ਸਾਚੈ ਸੁਣਨੈ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਤਨ ਮਨ ਹਰਿਆ ਹੋਵੇ। ਪਰ ਇਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਇੰਦਰੀ ਰਸ ਵਿੱਚ ਪ੍ਰੇਰਿਤ ਹੋਇਆ ਹੋਇਆ ਮਨੁੱਖ ਜਿਹੜਾ ਹੈ, ਸਭ ਤੋਂ ਉੱਤਮ ਨਾਮ ਰਸ ਸੀ, ਉਹਨੂੰ ਛੱਡ ਕੇ ਹੋਸ਼ੇ ਰਸਾਂ ਵਿੱਚ ਪੈ ਗਿਆ। ਘਰ ਮੈਂ ਵਸਤ ਬਾਹਰ ਉੱਠ ਜਾਤਾ। ਇਹ ਨਾਮ ਰੂਪੀ ਵਸਤੂ, ਇਹ ਨਾਮ ਰਸ ਸਾਡੇ ਘਰ ਵਿੱਚ ਸੀ, ਸਾਡੇ ਹਿਰਦੇ ਵਿੱਚ ਸੀ, ਪਰ ਇਹਨੂੰ ਬਾਹਰ ਤੁਰ ਪਿਆ ਲੱਭਣ। ਚੀਜ਼ ਘਰ ਵਿੱਚ ਹੋਵੇ ਤੇ ਅਸੀਂ ਬਾਹਰ ਲੱਭੀਏ। ਛੋਟੇ ਹੁੰਦੇ ਕਹਾਣੀ ਪੜ੍ਹਦੇ ਹੁੰਦੇ ਸੀ ਕਿ ਕੋਈ ਬੰਦਾ ਰਾਤ ਨੂੰ ਗਲੀ ਦੇ ਵਿੱਚ ਲੱਭ ਰਿਹਾ, ਫਰੋਲ ਰਿਹਾ, ਮਿੱਟੀ ਫਰੋਲਣ ਲੱਗਿਆ ਹੋਇਆ। ਕੋਈ ਸਿਆਣਾ ਬੰਦਾ ਲੰਘਿਆ, ਉਹਨੇ ਪੁੱਛਿਆ ਕਿ ਤੁਸੀਂ ਕੀ ਲੱਭਦੇ ਹੋ? ਕਹਿੰਦਾ ਜੀ ਮੇਰੀ ਸੂਈ ਗਵਾਚ ਗਈ।
ਉਹ ਕਹਿੰਦਾ ਕਿੱਥੇ ਗਵਾਚੀ? ਕਹਿੰਦਾ ਸੂਈ ਤੇ ਅੰਦਰ ਗਵਾਚੀ ਘਰ ਦੇ ਵਿੱਚ। ਤੇ ਕਹਿੰਦਾ ਫਿਰ ਉੱਥੇ ਲੱਭੋ। ਕਹਿੰਦਾ ਜੀ ਉੱਥੇ ਹਨੇਰਾ ਹੈ। ਹੁਣ ਤੁਸੀਂ ਆਪੇ ਦੇਖੋ ਕਿ ਕੀ ਸੂਈ ਲੱਭ ਜਾਏਗੀ। ਮਰ ਕਹਿੰਦੇ ਬਾਹਰ ਦਿਸੈ ਚਾਨਣਾ, ਦਿਲ ਹਨੇਰੀ ਰਾਤ। ਚਾਨਣ ਤੇ ਅਸੀਂ ਅੰਦਰ ਕਰਨਾ ਸੀ, ਅਸੀਂ ਤੇ ਜੋਤਾਂ ਹੀ ਬਾਹਰ ਲਾਈ ਜਾਂਦੇ ਹਾਂ। ਬਾਹਰ ਤੇ ਬਥੇਰਾ ਚਾਨਣ ਹੈ, ਗੱਲੀਂ ਅਸੀਂ ਚੰਗੀਆਂ, ਗੱਲੀਂ ਤੇ ਬਹੁਤ ਨੇ ਸਾਡੇ ਕੋਲੇ। ਚਾਨਣ ਹਿਰਦੇ 'ਚ ਕਰਨਾ ਸੀ, ਉਹ ਕਰਨ ਦੀ ਬਜਾਏ, ਉੱਥੋਂ ਲੱਭਣ ਦੀ ਬਜਾਏ ਅਸੀਂ ਬਾਹਰ ਤੁਰ ਪਏ, ਜੰਗਲਾਂ 'ਤੇ ਤੁਰ ਪਏ, ਪਹਾੜਾਂ ਨੂੰ ਤੁਰ ਪਏ ਵੀ ਸ਼ਾਇਦ ਬਾਹਰੋਂ ਮਿਲੇਗੀ ਚੀਜ਼। ਪੰਜਾਬੀ ਦਾ ਮੁਹਾਵਰਾ ਆਪਾਂ ਪੜ੍ਹਦੇ ਹਾਂ ਕਿ ਕੁੱਛੜ ਕੁੜੀ ਪਿੰਡ 'ਚ ਢੰਡੋਰਾ। ਵਸਤੂ ਆਪਣੇ ਕੋਲ ਹੈ ਤੇ ਉਸ ਵਸਤੂ ਨੂੰ ਲੱਭਣ ਲਈ ਅਸੀਂ ਬਾਹਰ ਤੁਰਦੇ ਹਾਂ, ਇਸ ਕਰਕੇ ਸਾਰੀ ਜ਼ਿੰਦਗੀ ਬਰਬਾਦ ਕਰ ਲੈਂਦੇ ਹਾਂ। ਤੇ ਮਹਾਰਾਜ ਕਹਿੰਦੇ ਭਾਈ ਘਰ ਮੈਂ ਵਸਤ ਬਾਹਰ ਉੱਠ ਜਾਤਾ। ਸੁਣੀ ਨਾ ਜਾਈ ਸੱਚ ਅੰਮ੍ਰਿਤ ਗਾਥਾ, ਰਾਰ ਕਰਤ ਝੂਠੀ ਲਗ ਗਾਥਾ। ਇਹ ਸੱਚ ਦੀ ਅੰਮ੍ਰਿਤ ਗਾਥਾ ਨੂੰ ਨਹੀਂ ਸੁਣਦਾ। ਤੇ ਮਹਾਰਾਜ ਕਹਿੰਦੇ ਭਾਈ ਵੇਖੋ, ਉਹ ਨਾਮ ਰਸ ਛੱਡ ਕੇ, ਪਰਮਾਤਮਾ ਦੇ ਰਸ ਨੂੰ ਛੱਡ ਕੇ ਉਹ ਹੋਰ ਪਾਸੇ ਤੁਰ ਪਿਆ। ਬੜੀ ਹੈਰਾਨੀ ਦੀ ਗੱਲ ਹੋਈ ਕਿ ਬੈਠੇ ਬੈਠੇ ਸ਼ੀਸ਼ਾ ਹੀ ਟੁੱਟ ਗਿਆ। ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਸਾਡੀਆਂ ਮਨ ਦੀਆਂ ਅਵਸਥਾਵਾਂ ਨੇ ਜਿਹੜੀਆਂ, ਉਹਨੂੰ ਲੱਭਣ ਦੇ ਲਈ ਚੀਜ਼ ਸਾਡੇ ਅੰਦਰ ਪਈ ਹੈ। ਮਹਾਰਾਜ ਦੱਸਦੇ ਨੇ, ਸਭ ਕਿਛ ਘਰ ਮੈਂ ਬਾਹਰ ਕਿਛ ਨਾਹੇ, ਬਾਹਰ ਟੋਲੈ ਸੋ ਭਰਮ ਭੁਲਾਹੇ। ਇਸ ਮਨ ਕੋ ਕੋਈ ਖੋਜੋ ਭਾਈ, ਤਨ ਬਿਨਸੈ ਮਨ ਕਹਾਂ ਸਮਾਈ। ਜਦੋਂ ਸਾਡਾ ਸਰੀਰ ਖਤਮ ਹੋ ਜਾਏਗਾ, ਜਦੋਂ ਅਸੀਂ ਸਰੀਰ ਨੂੰ ਛੱਡ ਦਿਆਂਗੇ, ਕਦੇ ਅਸੀਂ ਸੋਚਿਆ ਕਿ ਇਹ ਕਿੱਥੇ ਸਮਾਏਗਾ? ਜਿਹੜਾ ਮੈਂ ਪਿਆ ਕਰਦਾ ਪਿਆ, ਮਨ ਕਰਦਾ ਪਿਆ। ਤੇ ਮਹਾਰਾਜ ਸਮਝਾਉਂਦੇ ਨੇ ਪਾਤਸ਼ਾਹ ਕਿ ਵੇਖ ਭਾਈ, ਇਹ ਅੰਮ੍ਰਿਤ ਗਾਥਾ ਨੂੰ ਸੁਣਨ ਨੂੰ ਤਿਆਰ ਨਹੀਂ, ਬਾਣੀ ਸੁਣਨ ਨੂੰ ਤਿਆਰ ਨਹੀਂ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਨਿੰਦਿਆ ਕਰਨੀ ਹੋਵੇ, ਈਰਖਾ ਦੀ ਗੱਲ ਕਰਨੀ ਹੋਵੇ, ਕੋਈ ਉਸ ਤਰ੍ਹਾਂ ਗੱਲਾਂ ਕਰਨੀਆਂ ਹੋਣ, ਰਾਜਨੀਤਿਕ ਗੱਲਾਂ ਕਰਨੀਆਂ ਹੋਣ, ਘਰਾਂ ਦੀਆਂ ਗੱਲਾਂ ਕਰਨੀਆਂ ਹੋਣ, ਅਸੀਂ ਘੰਟਿਆਂ ਬੱਧੀ ਬੈਠਦੇ ਹਾਂ। ਤੇ ਜਦੋਂ ਕਿਤੇ ਬਾਣੀ ਦੀ ਗੱਲ ਵਿਚਾਰ ਦੀ ਹੋ ਜਾਏ, ਸਾਨੂੰ ਨੀਂਦ ਆਉਣ ਲੱਗ ਜਾਂਦੀ ਹੈ। ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋਂ ਡੀਠੀ। ਮਹਾਰਾਜ ਕਹਿੰਦੇ ਮੈਂ ਆਪਣੀ ਅੱਖਾਂ ਨਾਲ ਵੇਖਿਆ ਇਹ ਗੱਲ ਨੂੰ, ਇਹ ਸੰਸਾਰ 'ਚ ਹੋ ਰਿਹਾ ਹੈ। ਕਿਉਂਕਿ ਬਾਣੀ ਦੀ ਵਿਚਾਰ ਅਸੀਂ ਸੁਣਨ ਨੂੰ ਤਿਆਰ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਰਾਰ ਕਰਤ ਝੂਠੀ ਲਗ ਗਾਥਾ, ਝੂਠੀਆਂ ਗਥਾਵਾਂ ਝੂਠੀਆਂ ਗੱਲਾਂ 'ਚ ਪੈ ਕੇ ਝਗੜੇ ਖੜੇ ਪਿਆ ਕਰਦਾ ਹੈ, ਇਧਰ ਨੂੰ ਬੜਾ ਤਿਆਰ ਹੈ। ਰਹਾਉ ਵਜੋ ਸਾਹਿਬ ਕਾ ਸੇ ਬਿਰਾਨੀ, ਐਸੇ ਗੁਨਹ ਅਛਾਦਿਓ ਪ੍ਰਾਨੀ। ਦਾਤਾਂ ਦੇਣ ਵਾਲਾ ਦਾਤਾਂ ਦੇ ਰਿਹਾ ਹੈ ਤੇ ਸੇਵਾ ਅਸੀਂ ਕਿਸੇ ਹੋਰ ਦੀ, ਨੌਕਰੀ ਕਿਸੇ ਹੋਰ ਦੀ ਕਰਦੇ ਹੋਈਏ ਤੇ ਸੇਵਾ ਕਿਸੇ ਹੋਰ ਦੀ ਕਰੀਏ ਜਾ ਕੇ, ਕਿ ਇਹੋ ਜਿਹੇ ਗੁਨਾਹ ਅਸੀਂ ਪਏ ਕਰਦੇ ਹਾਂ। ਦਾਤ ਪਿਆਰੀ ਵਿਸਰਿਆ ਦਾਤਾਰ, ਅਸੀਂ ਤੇ ਦਾਤਾਂ ਨਾਲ ਜੁੜ ਗਏ, ਦਾਤਾਂ ਦੇਣ ਵਾਲੇ ਨੂੰ ਭੁੱਲ ਗਏ, ਅਸੀਂ ਤੇ ਮਾਇਆ ਦੀ ਸੇਵਾ ਵਿੱਚ ਹੋ ਗਏ, ਅਸੀਂ ਇਸ ਨੂੰ ਸੇਵਾ ਸਮਝੀ ਬੈਠੇ ਹਾਂ। ਤੇ ਮਹਾਰਾਜ ਨੇ ਕਿਹਾ ਭਾਈ ਇਹ ਪ੍ਰਾਣੀ ਜਿਹੜਾ ਹੈ, ਇਹ ਜੀਵ ਜਿਹੜਾ ਹੈ, ਇਹੋ ਜਿਹੇ ਗੁਨਾਹਾਂ ਨਾਲ ਢਕਿਆ ਪਿਆ, ਇੰਨੇ ਗੁਨਾਹ ਨੇ ਕਿ ਉਹ ਗੁਨਾਹਾਂ ਵਿੱਚ ਹੀ ਢਕਿਆ ਗਿਆ। ਤਿਸ ਸਿਉ ਲੂਕ ਜੋ ਸਦ ਹੀ ਸੰਗੀ, ਕਾਮ ਨ ਆਵੈ ਸੋ ਫਿਰ ਫਿਰ ਮੰਗੀ। ਜਿਹੜਾ ਹਮੇਸ਼ਾ ਅੰਗ ਸੰਗ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਜਿਹੜਾ ਤੇਰੇ ਅੰਦਰ ਦੀ ਹਰ ਹਾਲਤ ਨੂੰ ਜਾਣਦਾ ਹੈ, ਉਹਦੇ ਕੋਲੋਂ ਲੁਕੋ ਰੱਖਦਾ ਹੈ। ਅਸੀਂ ਪਰਮਾਤਮਾ ਤੋਂ ਲੁਕੋ ਰੱਖਦੇ ਹਾਂ ਜਿਹੜਾ ਕਿ ਜਾਣਦਾ ਹੈ ਸਾਰਾ ਕੁਝ, ਹਰ ਕਰਤਾ ਸਭ ਕੁਝ ਜਾਣਦਾ। ਤੇ ਪਾਤਸ਼ਾਹ ਕਹਿੰਦੇ ਜੋ ਚੀਜ਼ ਕੰਮ ਨਹੀਂ ਆਉਂਦੀ ਉਹਨੂੰ ਬਾਰ-ਬਾਰ ਮੰਗਦਾ ਹੈ, ਜਿਹੜੀ ਚੀਜ਼ ਕੰਮ ਦੀ ਨਹੀਂ ਉਹਨੂੰ ਮੰਗਦਾ ਪਿਆ। ਮਾਇਆ ਮਨੋ ਨ ਵਿਸਰੈ ਮੰਗੈ ਦਮਾ ਦਮ, ਸੋ ਪ੍ਰਭ ਚਿੱਤ ਨ ਆਵਈ ਨਾਨਕ ਨਹੀਂ ਕਰਮ। ਤੇ ਜਿਨ੍ਹਾਂ ਨੂੰ ਸਮਝ ਆ ਗਈ ਉਹ ਫਿਰ ਇੱਕੋ ਹੀ ਚੀਜ਼ ਮੰਗਦੇ ਨੇ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹੁ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਇਹ ਮਨ ਦੀ ਭੁੱਖ ਨਾਮ ਨਾਲ ਲਹਿੇਗੀ ਜੀ, ਦੁਨੀਆ ਦੇ ਪਦਾਰਥਾਂ ਨਾਲ ਇਹ ਮਨ ਨਹੀਂ ਰੱਜਦਾ, ਇਹ ਮਨ ਦੀ ਪਦਾਰਥਾਂ ਨਾਲ ਭੁੱਖ ਨਹੀਂ ਲਹਿੰਦੀ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾ ਲੱਖ ਹੋਇ ਤਾਂ ਇੱਕ ਨ ਚੱਲੇ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿ ਕੇ ਉਸ ਮਾਲਕ ਨਾਲ ਜੁੜਨਾ ਹੀ ਸਚਿਆਰ ਹੋਣਾ ਹੈ। ਕਹੋ ਨਾਨਕ ਪ੍ਰਭ ਦੀਨ ਦਿਆਲਾ, ਜਿਉ ਭਾਵੈ ਤਿਉ ਕਰ ਪ੍ਰਤਪਾਲਾ। ਪ੍ਰਭੂ ਜੀ ਤੁਸੀਂ ਦੀਨਾਂ ਤੇ ਦਇਆ ਕਰਨ ਵਾਲੇ ਹੋ, ਦਇਆ ਦੇ ਘਰ ਹੋ, ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਗੁਨਾਹ ਤੇ ਇਹ ਨੇ, ਅਸੀਂ ਤੇ ਇਹ ਗੁਨਾਹ ਪਏ ਕਰਦੇ ਹਾਂ, ਅਸੀਂ ਤੇ ਦਾਤਾਰ ਨੂੰ ਛੱਡ ਕੇ ਦਾਤਾਂ ਨਾਲ ਜੁੜ ਗਏ। ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਤੁਸੀਂ ਦਇਆ ਦੇ ਘਰ ਹੋ। ਜਿਉ ਭਾਵੈ ਤਿਉ ਕਰ ਪ੍ਰਤਪਾਲਾ। ਪ੍ਰਭੂ ਤੇਰੇ ਭਾਣੇ ਵਿੱਚ ਹਾਂ, ਜਿਵੇਂ ਤੁਹਾਨੂੰ ਠੀਕ ਲੱਗਦਾ, ਜਿਵੇਂ ਤੁਹਾਨੂੰ ਚੰਗਾ ਲੱਗਦਾ, ਤੁਹਾਡੇ ਹੁਕਮ ਤੇ ਰਜ਼ਾ ਵਿੱਚ ਰਹਿੰਦਿਆਂ ਹੋਇਆਂ ਤੁਸੀਂ ਸਾਡੀ ਪ੍ਰਤਪਾਲਣਾ ਕਰੋ, ਤੁਸੀਂ ਕਿਰਪਾ ਕਰੋ ਜੀ।
ਆਸਾ ਮਹੱਲਾ ਪੰਜਵਾਂ। ਜੀ ਪ੍ਰਾਨ ਧਨ ਹਰ ਕੋ ਨਾਮ, ਈਹਾ ਊਹਾ ਉਨ ਸੰਗ ਕਾਮ। ਬਿਨ ਹਰ ਨਾਮ ਅਵਰ ਸਭ ਥੋਰਾ, ਤ੍ਰਿਪਤ ਅਗਾਵੈ ਹਰ ਦਰਸ਼ਨ ਮਨ ਮੋਰਾ। ਰਹਾਉ। ਮਹਾਰਾਜ ਨੇ ਅਗਲਾ ਸ਼ਬਦ ਆਰੰਭਿਆ, ਜੀ ਪ੍ਰਾਨ ਧਨ ਹਰ ਕੋ ਨਾਮ। ਸਾਡੇ ਜੀਅ ਵਾਸਤੇ, ਸਾਡੀ ਜ਼ਿੰਦਗੀ ਵਾਸਤੇ, ਸਾਡੇ ਜੀਵਨ ਵਾਸਤੇ ਪ੍ਰਭੂ ਤੇਰਾ ਨਾਮ ਸਾਡੇ ਲਈ ਉੱਤਮ ਧਨ ਹੈ। ਆਖਾਂ ਜੀਵਾਂ ਵਿਸਰੈ ਮਰ ਜਾਉ, ਤੇਰੇ ਤੋਂ ਬਿਨਾਂ ਸਾਡਾ ਜੀਵਨ ਨਹੀਂ ਹੈ। ਈਹਾ ਊਹਾ ਉਨ ਸੰਗ ਕਾਮ। ਇਹ ਨਾਮ ਤਾਂ ਇੱਥੇ ਵੀ ਅੱਗੇ ਵੀ ਇਹ ਸੰਗੀ ਹੈ, ਇਹ ਸਾਥੀ ਹੈ, ਇਹ ਸਾਥ ਦੇਗਾ। ਇਸ ਕਰਕੇ ਪ੍ਰਭੂ ਜੀ ਤੇਰਾ ਨਾਮ ਹੀ ਸਾਡਾ ਅਸਲੀ ਸੰਗੀ ਹੈ, ਤੇਰਾ ਨਾਮ ਹੀ ਸਾਡਾ ਧਨ ਹੈ। ਬਿਨ ਹਰ ਨਾਮ ਅਵਰ ਸਭ ਥੋਰਾ। ਤੇਰੇ ਨਾਮ ਤੋਂ ਬਿਨਾਂ ਤੂੰ ਬੜੀਆਂ ਦਾਤਾਂ ਦਿੱਤੀਆਂ ਨੇ, ਪਰ ਤੇਰੇ ਨਾਮ ਤੋਂ ਬਿਨਾਂ ਸਾਨੂੰ ਸਭ ਕੁਝ ਹੀ ਥੋੜਾ ਹੈ। ਤੇਰੇ ਨਾਮ ਤੋਂ ਬਿਨਾਂ ਸਾਨੂੰ ਥੋੜ ਹੈ। ਤ੍ਰਿਪਤ ਅਗਾਵੈ ਹਰ ਦਰਸ਼ਨ ਮੋਰਾ। ਪ੍ਰਭੂ ਮੇਰਾ ਮਨ ਤੇ ਤੇਰੇ ਦਰਸ਼ਨ ਕਰਕੇ ਹੀ ਤ੍ਰਿਪਤ ਹੋ ਜਾਂਦਾ ਹੈ, ਰੱਜ ਜਾਂਦਾ ਹੈ, ਕਿਸੇ ਕਿਸਮ ਦੀ ਕੋਈ ਭੁੱਖ ਨਹੀਂ ਰਹਿੰਦੀ। ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁੱਖ ਜਾਏ। ਸਾਡੇ ਜੰਮਣ ਮਰਨ ਦਾ ਗੇੜ ਖਤਮ ਹੋ ਗਿਆ। ਰਹਾਉ। ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ ਕਮਾਵਤ ਨਿਹਾਲ। ਫਿਰ ਸਾਡੇ ਮਨਾਂ 'ਚ ਸਵਾਲ ਉੱਠਦੇ ਨੇ ਕਿ ਨਾਮ ਕੀ ਚੀਜ਼ ਹੈ, ਕਿੱਥੋਂ ਮਿਲੇਗਾ, ਇਹ ਨਾਮ ਰੂਪੀ ਵਸਤੂ ਕਿੱਥੋਂ ਮਿਲੇਗੀ? ਮਹਾਰਾਜ ਸਮਝਾਉਂਦੇ ਨੇ, ਭਗਤ ਭੰਡਾਰ ਗੁਰਬਾਣੀ ਲਾਲ। ਇਹ ਭਗਤੀ ਦੇ ਭੰਡਾਰ ਹੈ। ਗੁਰਬਾਣੀ ਜਿਹੜੀ ਹੈ ਭਗਤੀ ਦਾ ਭੰਡਾਰ ਹੈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਤੇ ਅਸੀਂ ਬਾਹਰੋਂ ਲੱਭਦੇ ਹਾਂ। ਖਜ਼ਾਨਾ ਸਾਨੂੰ ਸਤਿਗੁਰਾਂ ਨੇ ਬਖਸ਼ਿਆ ਹੋਵੇ ਤੇ ਅਸੀਂ ਥਾਂ ਥਾਂ ਤੇ ਧੱਕੇ ਖਾਈਏ, ਫਿਰ ਸਾਡੀ ਬਦਕਿਸਮਤੀ ਹੈ ਜੀ, ਕਿਉਂਕਿ ਕਸੂਰ ਸਾਡਾ ਨਹੀਂ ਹੈ। ਅਸੀਂ ਬਾਣੀ ਨੂੰ ਨਾ ਸੁਣਦੇ ਹਾਂ, ਨਾ ਪੜ੍ਹਦੇ ਹਾਂ, ਨਾ ਵਿਚਾਰਦੇ ਹਾਂ। ਤੇ ਮਹਾਰਾਜ ਨੇ ਇਹ ਗੱਲ ਸਪਸ਼ਟ ਕੀਤੀ ਕਿ ਭਾਈ ਗਾਵਤ ਸੁਣਤ ਕਮਾਵਤ ਨਿਹਾਲ, ਜਿਹੜਾ ਵੀ ਗਾਵੇਗਾ, ਸੁਣੇਗਾ, ਸ਼ਬਦ ਦੀ ਕਮਾਈ ਕਰੇਗਾ, ਉਹ ਨਿਹਾਲ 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 ਹੋ ਜਾਏਗਾ।
ਬਾਣੀ 'ਚ ਮਹਾਰਾਜ ਨੇ ਬੜੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਹੈ ਸਾਨੂੰ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਤੇ ਅਸੀਂ ਅਜੇ ਵੀ ਪੁੱਛੀ ਜਾਂਦੇ ਹਾਂ, ਸਾਡਾ ਗੁਰੂ ਕੌਣ ਹੈ? ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਅਸੀਂ ਸਿਮਰਦੇ ਨਹੀਂ, ਅਸੀਂ ਬਾਣੀ ਨੂੰ ਪੜ੍ਹਦੇ ਨਹੀਂ, ਅਸੀਂ ਬਾਣੀ ਦੀ ਵਿਚਾਰ ਨਹੀਂ ਕਰਦੇ, ਕਸੂਰ ਤੇ ਸਾਡਾ ਹੈ। ਕੋਈ ਵੀ ਮਨੁੱਖ ਮਾੜਾ ਨਹੀਂ ਬਣਨਾ ਚਾਹੁੰਦਾ, ਕੋਈ ਵੀ ਮਨੁੱਖ ਘਰ ਗੰਦਾ ਨਹੀਂ ਰੱਖਣਾ ਚਾਹੁੰਦਾ, ਪਰ ਸੁਭਾਅ ਬਣ ਗਏ, ਸਾਡਾ ਇਹ ਸੁਭਾਅ ਬਣ ਗਿਆ। ਸੂਰ ਦਾ ਸੁਭਾਅ ਹੈ ਗੰਦਗੀ 'ਚ ਰਹਿਣਾ, ਉਹਨੂੰ ਜਿੰਨਾ ਮਰਜ਼ੀ ਸਫਾਈ ਰੱਖੋ ਉਹ ਰਹੇਗਾ। ਨਿੰਦਿਆ ਕਰਨ ਵਾਲੇ ਦਾ ਕੰਮ ਹੈ ਨਿੰਦਿਆ ਕਰਨਾ, ਉਹਦਾ ਸੁਭਾਅ ਬਣ ਗਿਆ। ਤੇ ਮਹਾਰਾਜ ਕਹਿੰਦੇ ਓਏ ਵਿਚਾਰੇ ਕਿਆ ਕਰੈ ਜਾਂ ਭਾਗ ਧੁਰ ਮੰਦੇ। ਬਾਣੀ ਸੁਣਦੇ ਵੀ ਆ, ਪੜ੍ਹਦੇ ਵੀ ਹਾਂ, ਵਿਚਾਰਦੇ ਵੀ ਹਾਂ, ਇੱਧਰੋਂ ਸੁਣਦੇ ਆ ਇੱਧਰੋਂ ਕੱਢ ਦਿੰਦੇ, ਕੋਸ਼ਿਸ਼ ਨਹੀਂ ਕਰਦੇ। ਹਾਂ, ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਇਹ ਬਾਣੀ ਸਾਡੇ ਹਿਰਦੇ 'ਚ ਵਸ ਜਾਏ, ਇਹ ਬਾਣੀ ਸਾਨੂੰ ਸਮਝ ਆ ਜਾਏ। ਤੇ ਮਹਾਰਾਜ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਤੇ ਜਿਨ੍ਹਾਂ ਨੂੰ ਇਹ ਬਾਣੀ ਫਿਰ ਸਮਝ ਆਉਣੀ ਸ਼ੁਰੂ ਹੁੰਦੀ, ਤੇ ਮਹਾਰਾਜ ਕਹਿੰਦੇ ਉਹ ਨਿਹਾਲ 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 ਹੋ ਜਾਂਦੇ ਨੇ, ਭਾਵ ਅੰਦਰੋਂ ਖੇੜੇ ਰਹਿੰਦੇ ਨੇ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਉਹ ਤੇ ਵਿਕਸਦੇ ਨੇ ਜੀ, ਉਹ ਖੇੜੇ ਵਿੱਚ ਰਹਿੰਦੇ ਨੇ, ਆਨੰਦ ਵਿੱਚ ਰਹਿੰਦੇ ਨੇ। ਚਰਨ ਕਮਲ ਸਿਉ ਲਾਗੋ ਮਾਨ, ਸਤਿਗੁਰ ਤੂਠੈ ਕੀਨੋ ਦਾਨ। ਜਦੋਂ ਇਹ ਮਨ ਚਰਨ ਕਮਲਾਂ ਨਾਲ ਜੁੜ ਗਿਆ, ਮਨ ਉਸ ਰਸਤੇ ਤੇ ਪੈ ਗਿਆ। ਅਸੀਂ ਘਰੋਂ ਤੁਰਦੇ ਹਾਂ, ਆਪਾਂ ਵੇਖਦੇ ਹਾਂ, ਮੈਂ ਆਪਣੇ ਜੀਵਨ ਦੀ ਗੱਲ ਕਰਦੇ ਹਾਂ ਆਪਾਂ, ਅਸੀਂ ਜਦੋਂ ਘਰੋਂ ਗੁਰਦੁਆਰਾ ਸਾਹਿਬ ਨੂੰ ਆਉਂਦੇ ਹਾਂ, ਕੀ ਲੈ ਕੇ ਯਾਦ ਰੱਖਦੇ ਹਾਂ ਜੀ? ਵੀ ਕੋਈ ਨਾ ਕੋਈ ਦਮੜੀ, ਕੋਈ ਪੈਸਾ ਲੈ ਕੇ ਜਾਈਏ ਤਾਂ ਕਿ ਅਸੀਂ ਉੱਥੇ ਟੇਕ ਦਈਏ। ਜਿਹੜੀ ਚੀਜ਼ ਲੈ ਕੇ ਹੁੰਦੀ ਹੈ ਨਾਲ ਆਉਣੀ, ਜਿਹੜੀ ਚੀਜ਼ ਗੁਰੂ ਮੰਗਦਾ ਹੈ, ਤੇ ਸਤਿਗੁਰੂ ਤੇ ਆਂਦੇ ਨੇ ਸਤਿਗੁਰੂ ਆਗੇ ਸੀਸ ਭੇਟ ਦਿਓ, ਆਪਣਾ ਸਿਰ ਲੈ ਆਇਆ ਕਰੋ, ਇਸ ਮਨ ਨੂੰ ਲੈ ਆਇਆ ਕਰੋ, ਇਸ ਮਨ ਨੂੰ ਟੇਕੋ, ਇਸ ਮਨ ਨੂੰ ਮੱਥਾ ਟੇਕੋ, ਮਨ ਨੂੰ ਰੱਖ ਦਿਓ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸਤਿਗੁਰੂ ਪੈਸੇ ਨਹੀਂ ਮੰਗਦੇ, ਸਤਿਗੁਰੂ ਤੇ ਮਨ ਮੰਗਦਾ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਤੇ ਫਿਰ ਜਿਨ੍ਹਾਂ ਨੇ ਸਿਰ ਦਿੱਤਾ, ਮਨ ਵੇਚਿਆ, ਜਿਨ੍ਹਾਂ ਨੇ ਵੇਚ ਦਿੱਤਾ, ਉਹਨਾਂ ਦੇ ਕਾਰਜ ਆਪਣੇ ਆਪ ਹੀ ਰਾਸ ਹੋ ਗਏ।
ਤੇ ਸਾਡੀ ਹਾਲਤ ਕੁਛ ਇਹੋ ਜਿਹੀ ਹੈ, ਅਸੀਂ ਬੈਠੇ ਇੱਥੇ ਹੁੰਨੇ ਆ ਤੇ ਮਨ ਜੀ ਬਾਹਰ ਜਿਹਨੇ ਸੁਣਨਾ ਹੁੰਦਾ ਉਹ ਤੇ ਬਾਹਰ ਨਿਕਲ ਜਾਂਦਾ ਹੈ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਚਰਨ ਕਮਲ ਸਿਉ ਲਾਗੋ ਮਾਨ, ਜਿਨ੍ਹਾਂ ਦਾ ਮਨ ਸਤਿਗੁਰੂਆਂ ਦੇ ਚਰਨ ਕਮਲਾਂ ਤੇ ਲੱਗ ਗਿਆ, ਭਾਵ ਉਸ ਮਾਰਗ ਵੱਲ ਨੂੰ ਤੁਰ ਪਿਆ, ਬਾਣੀ ਦੀ ਵਿਚਾਰ ਨਾਲ, ਬਾਣੀ ਨੂੰ ਸੋਚਣ ਨਾਲ, ਬਾਣੀ ਨੂੰ ਵਿਚਾਰਨ ਨਾਲ, ਬਾਣੀ ਨੂੰ ਪੜ੍ਹਨ ਨਾਲ ਤੁਰ ਪਿਆ। ਸਤਿਗੁਰ ਤੁਠੈ ਕੀਨੋ ਦਾਨ, ਤੇ ਸਤਿਗੁਰ ਫਿਰ ਤੁੱਠਦੇ ਨੇ, ਸਤਿਗੁਰ ਖੁਸ਼ ਹੋ ਕੇ ਉਹਨਾਂ ਨੂੰ ਦਾਨ ਦਿੰਦੇ ਨੇ, ਨਾਮ ਦਾਨ, ਜਿਹਦੀ ਅਸੀਂ ਹਰ ਰੋਜ਼ ਅਰਦਾਸ ਕਰਦੇ ਹਾਂ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਅੰਮ੍ਰਿਤਸਰ ਦੇ ਦਰਸ਼ਨੀ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ। ਅਸੀਂ ਅਰਦਾਸ ਕਰਦੇ ਹਾਂ ਹਰ ਰੋਜ਼, ਪਰ ਜਿਸ ਦਿਨ ਅਸੀਂ ਅਰਦਾਸ ਹਿਰਦੇ ਤੋਂ ਕੀਤੀ, ਐਸੀ ਕੋਈ ਗੱਲ ਨਹੀਂ, ਉਹ ਸਤਿਗੁਰੂ ਆਪ ਕਿਰਪਾ ਕਰਦੇ ਨੇ, ਉਹ ਨਾਮ ਦੀ ਦਾਤ ਇਹ ਝੋਲੀ ਪਾਉਂਦੇ ਨੇ। ਨਾਨਕ ਕੋ ਗੁਰ ਦੀਖਿਆ ਦੀਨ, ਪ੍ਰਭ ਅਬਿਨਾਸੀ ਘਟ ਘਟ ਚੀਨ। ਤੇ ਜਦੋਂ ਅਸੀਂ ਮਨੋਂ ਅਰਦਾਸ ਕੀਤੀ ਤੇ ਪੰਜਵੇਂ ਨਾਨਕ ਪਾਤਸ਼ਾਹ ਮਹਾਰਾਜ ਨੇ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ, ਸਾਡੀ ਝੋਲੀ ਵਿੱਚ ਇਹ ਦੀਖਿਆ ਪਾਈ, ਇਹ ਸਿੱਖਿਆ ਬਖਸ਼ਿਸ਼ ਕੀਤੀ ਕਿ ਹੁਣ ਉਹ ਪ੍ਰਭੂ, ਉਹ ਜਿਹੜਾ ਕਿ ਨਾ ਨਾਸ਼ ਹੋਣ ਵਾਲਾ ਅਬਿਨਾਸ਼ੀ ਹੈ, ਹੁਣ ਅਸੀਂ ਘਟ ਘਟ ਵਿੱਚ ਵੇਖਦੇ ਹਾਂ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਤੇ ਸਾਰਿਆਂ ਵਿੱਚ ਨਜ਼ਰ ਆਉਣ ਲੱਗ ਪਿਆ। ਇਹ ਉਦੋਂ ਅਵਸਥਾ ਬਣੀ ਜਦੋਂ ਸਤਿਗੁਰੂ ਨੇ ਕਿਰਪਾ ਕੀਤੀ, ਜਦੋਂ ਬਖਸ਼ਿਸ਼ ਕੀਤੀ, ਜਦੋਂ ਅਸੀਂ ਅਰਦਾਸ ਕੀਤੀ, ਜਦੋਂ ਅਸੀਂ ਬਾਣੀ ਨਾਲ ਜੁੜੇ, ਜਦੋਂ ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਵਿਚਾਰਿਆ। ਇਹ ਤਰੀਕਾ ਦੱਸਦੇ ਆ ਰਹੇ ਨੇ। ਇਹ ਨਾਮ ਦੀ ਦਾਤ ਮਾਲਕ ਨੇ ਇਸ ਤਰ੍ਹਾਂ ਪ੍ਰਾਪਤ ਹੋਈ ਹੈ, ਕਿਉਂਕਿ ਮੁਕਤ ਭੁਗਤ ਜੁਗਤ ਦਾ ਦਾਤਾ ਉਹ ਵਾਹਿਗੁਰੂ ਅਕਾਲ ਪੁਰਖ ਆਪ ਹੈ। ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਇਹ ਵਡਿਆਈ ਨਾਮ ਦੀ ਉਸ ਮਾਲਕ ਦੇ ਹੱਥ ਵਿੱਚ ਹੈ ਜੀ। ਉਹ ਜਦੋਂ ਕਿਰਪਾ ਕਰਦੇ ਨੇ, ਜਦੋਂ ਬਖਸ਼ਿਸ਼ ਕਰਦੇ ਨੇ, ਉਹ ਆਪ ਝੋਲੀ ਵਿੱਚ ਪਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਆਨੰਦ ਬਿਨੋਦ ਭਰੇ ਪੁਰ ਧਾਰਿਆ, ਆਪਣਾ ਕਾਰਜ ਆਪ ਸਵਾਰਿਆ। ਪੂਰ ਸਮਗਰੀ ਪੂਰੇ ਠਾਕੁਰ ਕੀ, ਭਰਪੁਰ ਧਾਰ ਰਹੀ ਸੋਭਾ ਜਾਂ ਕੀ। ਅਗਲਾ ਸ਼ਬਦ ਪੰਚਮ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ ਕਿ ਆਨੰਦ ਵਿਨੋਦ ਰੰਗ ਤਮਾਸ਼ੇ ਜੋ ਸਾਡੇ ਹਿਰਦੇ 'ਚ ਵਰਸਦੇ ਨੇ, ਇਸ ਵਾਹਿਗੁਰੂ ਅਕਾਲ ਪੁਰਖ ਨੇ ਆਪ ਕਿਰਪਾ ਕਰਕੇ ਇਹ ਖੁਸ਼ੀਆਂ ਬਖਸ਼ੀਆਂ। ਆਪਣਾ ਕਾਰਜ ਆਪ ਸਵਾਰਿਆ, ਕਿਉਂਕਿ ਇਹ ਕਾਰਜ ਉਸ ਦਾ ਹੈ। ਉਸ ਮਾਲਕ ਨੇ ਆਪ ਕਿਰਪਾ ਕਰਕੇ ਆਪਣੇ ਇਸ ਕਾਰਜ ਨੂੰ ਸਵਾਰਿਆ। ਜਦੋਂ ਅਸੀਂ ਆਪਣੇ ਆਪ ਨੂੰ ਸਮਰਪਿਤ ਕੀਤਾ ਗੁਰੂ ਦੇ, ਤੇ ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਆਨੰਦ ਖੇੜਾ ਬਖਸ਼ ਦਿੱਤਾ।
ਪੂਰ ਸਮਗਰੀ ਪੂਰੇ ਠਾਕੁਰ ਕੀ, ਭਰਪੁਰ ਧਾਰ ਰਹੀ ਸੋਭ ਜਾ ਕੀ। ਕਿਉਂਕਿ ਉਹ ਠਾਕੁਰ ਪੂਰਾ ਹੈ। ਮਨ ਕਿਉ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਮਹਾਰਾਜ ਥਾਂ ਥਾਂ ਤੇ ਗੱਲ ਸਪਸ਼ਟ ਕਰਦੇ ਨੇ। ਇਹ ਸੋਭਾ ਸਾਰੀ ਉਸ ਮਾਲਕ ਦੀ ਹੈ। ਉਹ ਵਾਹਿਗੁਰੂ ਅਕਾਲ ਪੁਰਖ ਆਪ ਕਿਰਪਾ ਕਰਕੇ ਜਦੋਂ ਨਾਮ ਦੀ ਬਖਸ਼ਿਸ਼ ਕਰਦੇ ਨੇ ਤਾਂ ਉਦੋਂ ਸਾਨੂੰ ਇਹ ਸਾਰੇ ਪਾਸੇ ਇਹ ਚੀਜ਼ ਨਜ਼ਰ ਆਉਂਦੀ। ਰਹਾਉ। ਨਾਮ ਨਿਧਾਨ ਜਾ ਕੀ ਨਿਰਮਲ ਸੋਏ, ਆਪੇ ਕਰਤਾ ਅਵਰ ਨਾ ਕੋਏ। ਇਹ ਨਾਮ ਦਾ ਖਜ਼ਾਨਾ ਹੈ। ਜਦੋਂ ਆਪਣੇ ਗੁਰਸਿੱਖਾਂ ਨੂੰ ਸਤਿਗੁਰੂ ਬਖਸ਼ਦੇ ਨੇ, ਉਹ ਵਾਹਿਗੁਰੂ ਅਕਾਲ ਪੁਰਖ ਆਪ ਕਿਰਪਾ ਕਰਦੇ ਨੇ ਤੇ ਮਹਾਰਾਜ ਕਹਿੰਦੇ ਉਹਦੀ ਸੋਭਾ, ਉਹਦੀ ਵਡਿਆਈ ਬੜੀ ਪਵਿੱਤਰ ਹੋ ਜਾਂਦੀ। ਆਪੇ ਕਰਤਾ ਅਵਰ ਨਾ ਕੋਏ, ਕਿਉਂਕਿ ਉਹ ਆਪ ਹੀ ਕਰਤਾ ਹੈ ਸਾਰੀ ਸ੍ਰਿਸ਼ਟੀ ਦਾ। ਇਹ ਕਰਨ ਕਾਰਨ ਸਮਰੱਥ ਹੈ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਹੋਰ ਦੂਜਾ ਨਹੀਂ ਕਰ ਸਕਦਾ ਜੀ ਕੋਈ। ਜੇ ਕੋਈ ਕਹੇ ਬੰਦਾ ਕਿਸੇ ਨੂੰ ਨਾਮ ਦੀ ਦਾਤ ਦੇਵੇਗਾ, ਬੰਦਾ ਨਹੀਂ ਜੀ। ਅੰਮ੍ਰਿਤ ਦਾ ਦਾਤਾ ਉਹ ਵਾਹਿਗੁਰੂ ਅਕਾਲ ਪੁਰਖ ਹੈ, ਮੁਕਤ ਭੁਗਤ ਜੁਗਤ ਦਾ ਦਾਤਾ ਹੈ। ਉਹ ਆਪ ਤੁਠਦਾ ਹੈ, ਆਪ ਕਿਰਪਾ ਕਰਦਾ ਹੈ, ਆਪ ਬਖਸ਼ਿਸ਼ ਕਰਦਾ ਹੈ। ਸਾਡਾ ਕੰਮ ਤੇ ਬਾਣੀ ਨੂੰ ਪੜ੍ਹਨਾ ਤੇ ਵਿਚਾਰਨਾ ਤੇ ਉਦਮ ਕਰਨਾ ਸੀ, ਫਲ ਉਹ ਲਾਉਂਦਾ ਹੈ। ਉਹ ਕਦੋਂ ਕਿਰਪਾ ਕਰਦਾ ਹੈ, ਉਹ ਸਾਡੇ ਕਰਮ ਕਦੋਂ ਕੱਟਦਾ ਹੈ, ਸਾਨੂੰ ਤੇ ਪਤਾ ਵੀ ਨਹੀਂ ਲੱਗਦਾ ਇਸ ਗੱਲ ਦਾ। ਜੀ ਜੰਤ ਸਭ ਤਾਂ ਕੈ ਹਾਥ, ਰਬ ਰਹਿਆ ਪ੍ਰਭ ਸਭ ਕੈ ਸਾਥ। ਜਿੰਨੇ ਜੀਵ ਜੰਤੂ ਨੇ ਉਹ ਸੂਤਰਧਾਰੀ ਹੈ। ਮੁਕਤ ਜੁਗਤ ਸਭ ਦੀ, ਜੀਵਨ ਦੀ ਜੁਗਤੀ ਸਾਰੇ ਜੀਵਾਂ ਦੀ, ਭਾਵੇਂ ਜਲ ਵਿੱਚ ਹੈ, ਭਾਵੇਂ ਥਲ ਵਿੱਚ ਹੈ, ਭਾਵੇਂ ਆਕਾਸ਼ ਵਿੱਚ ਉੱਡਣ ਵਾਲਾ ਹੈ, ਭਾਵੇਂ ਸੂਖਮ ਹੈ, ਉਹ ਸਾਰਿਆਂ ਦੀ ਜੁਗਤੀ ਉਹਦੇ ਹੱਥ ਵਿੱਚ ਹੈ। ਰੱਬ ਰਹਿਆ ਪ੍ਰਭ ਸਭ ਕੈ ਸਾਥ, ਤੇ ਨਾਲ ਮਰਗ ਨੇ ਭਾਈ ਸਾਰਿਆਂ ਦੇ ਸੰਗ ਹੈ। ਸਭੈ ਘਟ ਰਾਮ ਬੋਲੇ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਉਹਦੀ ਜੋਤ ਸਾਰਿਆਂ ਵਿੱਚ ਹੈ, ਸਾਰਿਆਂ ਦੇ ਅੰਗ ਸੰਗ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਮੇਰੇ ਨਾਲ ਨਹੀਂ ਹੈ ਤੇ ਤੇਰੇ ਨਾਲ ਹੈ, ਉਹਦੇ ਨਾਲ ਨਹੀਂ ਹੈ ਤੇ ਉਹਦੇ ਨਾਲ ਹੈ। ਉਹਦੀ ਤੇ ਜੋਤ ਸਾਰਿਆਂ ਵਿੱਚ ਹੈ ਜੀ। ਅਸੀਂ ਹੀ ਆਪਣੇ ਕੀਤੇ ਹੋਏ ਕਰਮਾਂ ਕਰਕੇ ਉਹ ਤੋਂ ਵਿਛੜ ਗਏ ਹਾਂ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਗਰੇ ਉਹ ਮੁਖ ਉਜਲ ਨੇ, ਉਹਨਾਂ ਨਾਲ ਸੰਗ ਕਰਕੇ ਹੋਰਾਂ ਦਾ ਵੀ ਕਈਆਂ ਦਾ ਛੁਟਕਾਰਾ ਹੋ ਗਿਆ।
ਉਹ ਕਿਸੇ ਤੋਂ ਦੂਰ ਨਹੀਂ। ਬੁੱਲ੍ਹਾ ਬੜੇ ਪਿਆਰ ਨਾਲ ਸਮਝਾਉਂਦਾ ਹੈ ਗੱਲ ਨੂੰ। ਬੁੱਲ੍ਹਿਆ, ਰੱਬ ਤੈਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਉਹ ਤੇ ਤੇਰੇ ਨਾਲ ਹੈ, ਕਿਉਂਕਿ ਅਸੀਂ ਅੰਨ੍ਹੇ ਹਾਂ। ਤੀਜੇ ਪਾਤਸ਼ਾਹ ਮਹਾਰਾਜ ਬੜੇ ਪਿਆਰ ਨਾਲ ਸਮਝਾਉਂਦੇ ਨੇ ਅੰਨ੍ਹਿਆਂ ਦੀ ਪਰਿਭਾਸ਼ਾ। ਅੰਧੇ ਸੇ ਨਾ ਆਖੀਐ ਜਿਨ ਮੁਖ ਲੋਇਨ ਨਾਹੇ, ਅੰਧੇ ਸੇਈ ਨਾਨਕਾ ਜੋ ਖਸਮੋਂ ਘੁੱਥੇ ਜਾਹੇ। ਜਿਹੜੇ ਮਾਲਕ ਤੋਂ ਵਿਛੜ ਗਏ ਉਹ ਅੰਨ੍ਹੇ ਨੇ ਜੀ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ ਭਾਈ ਉਹ ਹਰ ਜਗ੍ਹਾ ਭਰਿਆ ਪੂਰਾ ਹੈ, ਸਭ ਦੇ ਸੰਗ ਹੈ, ਸਭ ਦੇ ਸਾਥ ਹੈ। ਪੂਰਾ ਗੁਰ ਪੂਰੀ ਬਣਤ ਬਣਾਈ, ਨਾਨਕ ਭਗਤ ਮਿਲੀ ਵਡਿਆਈ। ਉਹ ਪੂਰਾ ਗੁਰ ਹੈ। ਰਾਰੇ ਥੱਲੇ ਵੀ ਔਂਕੜ ਪਾਇਆ ਮਹਾਰਾਜ ਨੇ, ਗੁਰ ਦੇ ਰਾਰੇ ਥੱਲੇ ਔਂਕੜ ਹੈ, ਭਾਵ ਸਭ ਤੋਂ ਵੱਡਾ ਹੈ। ਅਸੀਂ ਸੁਖਮਨੀ ਸਾਹਿਬ ਪੜ੍ਹਦੇ ਹਾਂ, ਆਦ ਗੁਰੇ ਨਮः, ਜੁਗਾਦ ਗੁਰੇ ਨਮः। ਤੇ ਦਸਮ ਪਾਤਸ਼ਾਹ ਵੀ ਮਹਾਰਾਜ ਸਾਨੂੰ ਸਮਝਾਉਂਦੇ ਨੇ ਇਹ ਗੱਲ ਨੂੰ, ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਜੋ ਪਹਿਲਾਂ ਵੀ ਸੀ, ਜੋ ਹੁਣ ਵੀ ਹੈ, ਜੋ ਅੱਗੋਂ ਵੀ ਰਹੇਗਾ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਮਾਲਕ ਨੇ, ਉਸ ਮਾਲਕ ਨੇ, ਉਹ ਕਰਤੇ ਨੇ, ਉਸ ਪੁਰਖ ਨੇ ਐਸੀ ਬਣਤ ਬਣਾਈ ਹੈ ਕਿ ਉਹਦੀ ਬਣਤਰ ਵੀ ਪੂਰੀ ਹੈ, ਕਿਉਂਕਿ ਪੂਰੇ ਕਾ ਕੀਆ ਸਭ ਕੁਝ ਪੂਰਾ, ਘੱਟ ਵੱਧ ਕਿਛ ਨਾਹੀ। ਉਹਨੇ ਸਭ ਕੁਝ ਪੂਰਾ ਬਣਾਇਆ, ਅਧੂਰੇ ਅਸੀਂ ਹਾਂ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ ਨਾਨਕ ਭਗਤ ਮਿਲੀ ਵਡਿਆਈ। ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਜਿਹੜੇ ਤੇਰੇ ਭਗਤ ਨੇ, ਜਿਹੜੇ ਤੈਨੂੰ ਸਿਮਰਦੇ ਨੇ, ਜਿਹੜੇ ਤੈਨੂੰ ਯਾਦ ਕਰਦੇ ਨੇ, ਇਹ ਨਾਮ ਦੀ ਪੂਰਨ ਵਡਿਆਈ ਫਿਰ ਉਹਨਾਂ ਨੂੰ ਤੂੰ ਆਪ ਦਿੰਦਾ ਹੈ, ਆਪ ਬਖਸ਼ਿਸ਼ ਕਰਦਾ ਹੈ, ਆਪ ਉਹਨਾਂ ਦੀ ਝੋਲੀ ਵਿੱਚ ਪਾਉਂਦਾ ਹੈ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਅਸੀਂ ਤੇ ਔਗੁਣਾਂ ਨਾਲ ਭਰੇ ਹੋਏ ਹਾਂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਅਰਦਾਸ ਭਾਟ ਕੀਰਤ ਕੀ, ਰਾਮਦਾਸ ਰਾਖੋ ਸਰਨਾਈ। ਤੁਸੀਂ ਕਿਰਪਾ ਕਰਕੇ ਰੱਖ ਲਓ, ਤੇਰੇ ਦਰ ਤੇ ਆਏ ਹਾਂ, ਤੁਸੀਂ ਆਪ ਇਹ ਬਾਣੀ ਪੜ੍ਹਵਾ ਲਵੋ, ਆਪ ਇਹ ਬਾਣੀ ਸੁਣਾ ਦਵੋ, ਆਪ ਕਿਰਪਾ ਕਰਕੇ ਸਾਡੇ ਹਿਰਦੇ 'ਚ ਵਸਾ ਜਿਓ, ਤਾਂ ਕਿ ਜਦੋਂ ਅਸੀਂ ਸੰਸਾਰ ਤੋਂ ਜਾਈਏ ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।